ਅਮਰੀਕਾ ਦੇ ਵਿੱਚ ਸਥਿਤੀ ਲਗਾਤਾਰ ਤਣਾਅਪੂਰਵਕ ਹੁੰਦੀ ਜਾ ਰਹੀ ਹੈ। ਗਰਾਊਂਡ ਰਿਪੋਰਟ ਜੋ ਉੱਥੋਂ ਸਾਹਮਣੇ ਆ ਰਹੀ ਆ, ਉਸ ਦੇ ਵਿੱਚ ਬੇਹੱਦ ਵੱਡੇ ਖੁਲਾਸੇ ਹੋਏ ਨੇ। ਹੁਣ ਤੱਕ ਤਾਂ ਜਿਹੜੇ ਲੋਕ illegal ਮਾਈਗ੍ਰੈਂਟਸ ਦੱਸੇ ਜਾਂਦੇ ਸੀ, ਉਹਨਾਂ ਦੇ ਉੱਤੇ ਟਰੰਪ ਸਰਕਾਰ ਐਕਸ਼ਨ ਕਰ ਰਹੀ ਸੀ, ਪਰ ਹੁਣ ਸਥਿਤੀਆਂ ਹੋਰ ਵੀ ਤਣਾਅਪੂਰਵਕ ਹੋ ਰਹੀਆਂ ਨੇ। ਇੱਥੋਂ ਤੱਕ ਕਿ ਹੁਣ ਪੱਕੇ ਲੋਕ ਵੀ ਜਿਹੜੇ ਨੇ ਉਹ ਟਰੰਪ ਦੇ ਐਕਸ਼ਨ ਦਾ ਸ਼ਿਕਾਰ ਹੋ ਰਹੇ ਨੇ। ਮਾਈਗ੍ਰੈਂਟਸ ਜਿਹੜੇ ਪੱਕੇ ਨੇ ਜਾਂ ਕਹਿ ਦਈਏ ਜਿਹੜੇ ਲੀਗਲ ਨੇ, ਉਹਨਾਂ ਦੇ ਉੱਤੇ ਵੀ ਟਰੰਪ ਸਰਕਾਰ ਦੀਆਂ ਨਿਗਾਹਾਂ ਨੇ। ਇਹ ਵੀ ਖਬਰਾਂ ਕਿਤੇ ਨਾ ਕਿਤੇ ਸਾਹਮਣੇ ਆ ਰਹੀਆਂ ਨੇ। ਤੇ ਦੂਜੇ ਪਾਸੇ ਜਿਹੜੇ Transport ਦਾ ਕੰਮ ਕਰਦੇ ਨੇ ਉਹ ਲੋਕ ਖਾਸ ਤੌਰ ਦੇ ਉੱਤੇ ਹੁਣ ਉਸ ਘੇਰੇ ਦੇ ਵਿੱਚ ਉੱਭਰਦੇ ਨਜ਼ਰ ਆ ਰਹੇ ਆ, ਜਿਹਦੇ ਉੱਤੇ ਟਰੰਪ ਸਰਕਾਰ ਦਾ ਨਿਸ਼ਾਨਾ ਜਿਹੜਾ ਉਹ ਬਣਦਾ ਨਜ਼ਰ ਆ ਰਿਹਾ। ਪੱਕੇ ਲੋਕਾਂ ਦੀ ਗੱਲ ਕਰੀਏ ਤਾਂ ਪੱਕੇ ਲੋਕਾਂ ਵੱਲ ਵੀ ਹੁਣ ਟਰੰਪ ਸਰਕਾਰ ਜਿਹੜੀ ਹੈ ਉਹ ਦੇਖਦੀ ਨਜ਼ਰ ਆ ਰਹੀ ਹੈ। ਉਹਨਾਂ ਨੂੰ ਸਾਫ਼ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ, ਜੇ ਕੋਈ ਕੱਚਾ ਬੰਦਾ ਜਾਂ ਕਹਿ ਦਈਏ ਕਿ ਜਿਹੜਾ ਮਾਈਗ੍ਰੈਂਟ ਹੈ, ਜੇ ਭਾਵੇਂ ਉਹ ਪਰਮਿਟ ਦੇ ਉੱਤੇ ਵੀ ਹੈ, illegal ਹੈ ਜਾਂ ਫਿਰ ਲੀਗਲ ਹੋ ਕੇ ਪਰਮਿਟ ਉੱਤੇ ਵੀ ਹੈਗਾ ਜਾਂ ਸਟੂਡੈਂਟ ਪਰਮਿਟ ਹੈਗਾ ਉਹਦੇ ਕੋਲ ਜਾਂ ਵਰਕ ਪਰਮਿਟ ਹੈਗਾ, ਇਸ ਆਧਾਰ ਦੇ ਉੱਤੇ ਵੀ ਜੇ ਕੋਈ ਰਹਿ ਰਿਹਾ ਤਾਂ ਉਸ ਬਾਰੇ ਜਾਣਕਾਰੀ ਜਿਹੜੀ ਹੈ ਉਹ ਮੁਹੱਈਆ ਕਰਵਾਈ ਜਾਵੇ। ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ ਸਰਕਾਰ ਨੂੰ ਇਸ ਬਾਰੇ, ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਭਾਵੇਂ ਕਿਸੇ ਵੀ ਪਰਮਿਟ ਦੇ ਆਧਾਰ ਦੇ ਉੱਤੇ ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਹੋਵੇ, ਭਾਵੇਂ ਉਹ ਇੱਕ ਸਟੂਡੈਂਟ ਹੋਵੇ, ਭਾਵੇਂ ਵਰਕ ਪਰਮਿਟ ਲੈ ਕੇ ਤੇ ਉੱਥੇ ਕੰਮ ਕਰ ਰਿਹਾ ਹੋਵੇ, ਜਿਹੜਾ ਬੰਦਾ ਕੱਚਾ ਆ ਅਜੇ ਤੱਕ, ਉਸ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਹੋਵੇਗੀ। ਭਾਵੇਂ ਉਹ ਪੱਕੇ ਹੀ ਲੋਕ ਹੋਣ ਜਿਹਨਾਂ ਦੇ ਘਰ ਉਹ ਰਹਿ ਰਿਹਾ ਹੋਵੇ। ਕਈ ਵਾਰ ਇੱਦਾਂ ਹੁੰਦਾ ਕਿ ਜਿਹੜੇ ਲੋਕ ਪੱਕੇ ਹੁੰਦੇ ਨੇ, ਮਾਈਗ੍ਰੈਂਟਸ ਹੁੰਦੇ ਨੇ, ਉਹ ਨਵੇਂ ਆਏ ਮਾਈਗ੍ਰੈਂਟਸ ਨੂੰ, ਜਿਹੜੇ ਕੱਚੇ ਮਾਈਗ੍ਰੈਂਟਸ ਹੁੰਦੇ ਨੇ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਬੇਸਮੈਂਟਸ ਜਿਹੜੇ ਨੇ ਉਹ ਕਿਰਾਏ 'ਤੇ ਦੇ ਦਿੰਦੇ ਨੇ, ਆਪਣੇ ਘਰਾਂ ਦੇ ਵਿੱਚ ਕਮਰੇ ਕਿਰਾਏ 'ਤੇ ਦੇ ਦਿੰਦੇ ਨੇ ਉੱਥੇ ਰਹਿਣ ਵਾਸਤੇ। ਅਤੇ ਉਹਨਾਂ ਨੂੰ ਹੁਣ ਸਾਰੀ ਡਿਟੇਲ ਜਿਹੜੀ ਹੈ ਉਹ ਸਰਕਾਰ ਨੂੰ ਦੇਣੀ ਪਵੇਗੀ ਕਿ ਕੀ ਉਹਨਾਂ ਦੇ ਘਰ ਕੋਈ illegal ਮਾਈਗ੍ਰੈਂਟ ਰਹਿ ਰਿਹਾ, ਕੀ ਉਹਨਾਂ ਦੇ ਘਰ ਕੋਈ ਗੈਰ ਦਸਤਾਵੇਜ਼ੀ ਮਾਈਗ੍ਰੈਂਟ ਰਹਿ ਰਿਹਾ, ਕੀ ਉਹਨਾਂ ਦੇ ਘਰ ਕੋਈ ਦਸਤਾਵੇਜ਼ੀ ਮਾਈਗ੍ਰੈਂਟ ਰਹਿ ਰਿਹਾ। ਯਾਨੀ ਕਿ ਭਾਵੇਂ ਉਹ ਪਰਮਿਟ ਦੇ ਉੱਤੇ ਵੀ ਕਿਉਂ ਨਾ ਹੋਵੇ, ਤਾਂ ਵੀ ਉਹ ਸਾਰੀ ਜਾਣਕਾਰੀ ਸਰਕਾਰ ਨੂੰ ਮੁਹੱਈਆ ਕਰਵਾਉਣੀ ਪਵੇਗੀ। ਪਰ ਵਿਵਾਦ ਇੱਥੇ ਤੱਕ ਹੀ ਨਹੀਂ ਮੁੱਕ ਜਾਂਦਾ। ਜਿਵੇਂ ਕਿਹਾ ਗਿਆ ਸੀ ਕਿ ਅਮਰੀਕਾ ਦੀ ਸਿਚੁਏਸ਼ਨ ਬੜੀ ਤਣਾਅਪੂਰਵਕ ਹੈ, ਉਹਦਾ ਇੱਕ ਹੋਰ ਕਾਰਨ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ, ਘਰਾਂ ਤੋਂ ਬੇਘਰ ਕੀਤੇ ਜਾ ਰਹੇ ਨੇ ਲੋਕ। ਉਹ ਬੱਚੇ ਜਿਹੜੇ ਕੱਚੇ ਨੇ, ਉਹ ਭਾਵੇਂ illegal ਨੇ ਭਾਵੇਂ ਉਹ ਲੀਗਲ ਨੇ, ਉਹਨਾਂ ਨੂੰ ਬੇਘਰ ਕੀਤਾ ਜਾ ਰਿਹਾ। ਜ਼ਾਹਿਰ ਤੌਰ ਦੇ ਉੱਤੇ ਲੋਕ ਇਹ ਟੈਨਸ਼ਨ, ਇਹ ਪਰੇਸ਼ਾਨੀ ਆਪਣੇ ਜ਼ਿੰਮੇ ਨਹੀਂ ਲੈਣਾ ਚਾਹੁੰਦੇ, ਆਪਣੇ ਸਿਰ 'ਤੇ ਨਹੀਂ ਲੈਣਾ ਚਾਹੁੰਦੇ। ਔਰ ਜਿਹੜੇ ਲੋਕ ਭਾਵੇਂ ਉਹ ਦਸਤਾਵੇਜ਼ੀ ਨੇ, ਉਹ illegal ਨਹੀਂ ਹੈ, ਪਰ ਉਹ ਕੱਚੇ ਨੇ, ਉਹਨਾਂ ਨੂੰ ਵੀ ਘਰੋਂ ਬੇਘਰ ਕੀਤਾ ਜਾ ਰਿਹਾ। ਇਹ ਵੀ ਖਬਰਾਂ ਕਿਤੇ ਨਾ ਕਿਤੇ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਅਜੇ ਤੱਕ ਇਹ ਨਹੀਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ ਜੇ ਜਾਣਕਾਰੀ ਨਾ ਦਿੱਤੀ ਗਈ, ਟਰੰਪ ਸਰਕਾਰ ਕਿਸ ਤਰ੍ਹਾਂ ਦੀ ਕਾਰਵਾਈ ਕਰੇਗੀ। ਪਰ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਕਾਰਵਾਈ ਜਿਹੜੀ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਦੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ, ਪਰ ਸੰਭਾਵਨਾਵਾਂ ਜਿਹੜੀਆਂ ਨੇ ਉਹ ਜ਼ਰੂਰ ਜਤਾਈਆਂ ਜਾ ਰਹੀਆਂ ਨੇ। ਘਰੋਂ ਬੇਘਰ ਹੋਏ ਜਿਹੜੇ illegal ਜਾਂ ਪਰਮਿਟ ਵਾਲੇ ਬੱਚੇ ਵੀ ਨੇ, ਜਿਹੜੇ ਭਾਵੇਂ ਉਹ ਕੱਚੇ ਮਾਈਗ੍ਰੈਂਟਸ ਹੀ ਹੈਗੇ ਆ, ਉਹਨਾਂ ਨੂੰ ਹੋਟਲਾਂ ਦੇ ਵਿੱਚ ਰਹਿ ਕੇ ਗੁਜ਼ਾਰਾ ਕਰਨਾ ਪੈ ਰਿਹਾ, ਕਈਆਂ ਨੂੰ ਸੜਕਾਂ 'ਤੇ ਰਹਿ ਕੇ ਗੁਜ਼ਾਰਾ ਕਰਨਾ ਪੈ ਰਿਹਾ। ਇੱਦਾਂ ਦੀ ਸਿਚੁਏਸ਼ਨ ਅਮਰੀਕਾ ਦੇ ਵਿੱਚ ਬਣਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਹੁਣ ਕਿਆਸਰਾਈਆਂ ਤਾਂ ਵੱਧਦੀਆਂ ਪਈਆਂ, ਕਿਉਂਕਿ ਐਕਸ਼ਨ ਮੋਡ ਦੇ ਵਿੱਚ ਹੈ। ਹੁਣ ਕਿਤੋਂ ਵੀ ਕੋਈ ਲੁਕ ਨਹੀਂ ਸਕਦਾ, ਇਹ ਤਾਂ ਜ਼ਰੂਰ ਕਿਹਾ ਜਾ ਰਿਹਾ। ਪਰ ਆਉਂਦਾ ਸਮਾਂ ਕਦ ਤੱਕ ਇਹ ਪ੍ਰੋਸੈਸ ਚੱਲੇਗੀ, ਕਿਸ ਤਰ੍ਹਾਂ ਇਹ ਸਭ ਕੁਝ ਵਾਪਰੇਗਾ ਔਰ ਕਿੰਨੇ ਲੋਕ ਹੋਰ ਡਿਪੋਰਟ ਹੋਣਗੇ, ਕਿਉਂਕਿ ਇੱਕ MOU ਵੀ ਸਾਈਨ ਹੋ ਗਿਆ ਸੈਂਟਰਲ ਅਮਰੀਕਨ ਕੰਟਰੀਜ਼ ਦੇ ਨਾਲ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindiapunjabi ਤੇ।